ਜਦੋਂ ਤੁਹਾਡਾ ਗੁੱਸਾ ਵਿਨਾਸ਼ ਲਈ ਬਣਦਾ ਤੇ ਉਹਨੂੰ ਗੁਰੂ ਸਾਹਿਬ ਜੀ ਨੇ ਕਿਹਾ ਘਾਤਕ ਹੈ। ਤੇ ਜਦੋਂ ਤੁਸੀਂ ਗੁੱਸੇ ਨੂੰ ਸਵੈ ਮਾਣ ਤੇ ਅਜੇ ਅਣਖ ਲਈ ਵਰਤਦੇ ਹੋ ਤਾਂ ਫਿਰ ਉਹ ਬੜੀ ਕਮਾਲ ਦੀ ਚੀਜ਼ ਹੈ। ਇਦਾਂ ਹੀ ਕਾਮ ਦੀ ਗੱਲ ਹੈ, ਜੇ ਉਹਨੂੰ ਗ੍ਰਸਤ ਵਿੱਚ ਵਰਤਦੇ ਹੋ ਤਾਂ ਗੁਰੂ ਸਾਹਿਬ ਜੀ ਕਹਿੰਦੇ ਇੱਕ ਸਮਾਜ ਦੀ ਖੂਬਸੂਰਤੀ ਹੈ। ਪਰ ਜਦੋਂ ਕਾਮ ਤੁਹਾਨੂੰ ਲੋਕਾਂ ਦੇ ਮਗਰ ਭੱਜਣ ਨੱਠਣ ਲਈ ਤੇ ਔਰਤਾਂ ਦਾ ਰੂਪ ਤੱਕਣ ਵਾਲੇ ਬੰਨੇ ਤੋਰਦਾ, ਉਦੋਂ ਤੁਸੀਂ ਸਮਾਜ ਦਾ ਨੁਕਸਾਨ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਇਦਾਂ ਹੀ ਲੋਭ ਮਾੜਾ ਨਹੀਂ ਹੈ, ਪਰ ਜੇ ਲੋਭ ਇਹ ਹੋਵੇ ਵੀ ਸਾਰੀ ਦੁਨੀਆ ਸਵਰਗ ਬਣਾਉਣੀ ਹੈ, ਤੇ ਜੇ ਲੋਭ ਇਹ ਹੋਵੇ ਵੀ ਸਾਰੇ ਦੁਨੀਆ ਦੀ ਪੱਕਦੀ ਰੋਟੀ ਮੇਰੇ ਘਰ ਆ ਜੇ, ਡਿਪੈਂਡ ਕਰਦਾ ਵੀ ਤੁਸੀਂ ਲੋਭ ਕਿੱਦਾਂ ਦਾ ਕਰਦੇ ਹੋ। ਤੋ ਗੁਰੂ ਸਾਹਿਬ ਨੇ ਕਿਹਾ ਵੀ ਕਾਮ ਕ੍ਰੋਧ ਔਰ ਲੋਭ ਮੋਹ ਵਸ ਕਰੇ ਸਭੈ ਬਲ। ਗੁਰੂ ਸਾਹਿਬ ਤੁਹਾਨੂੰ ਅਕਲ ਦਿੰਦੇ ਆ ਤੇ ਇਹ ਵਸ ਵਿੱਚ ਹੋ ਜਾਂਦੇ ਆ, ਇਹਦੇ ਨਾਲ ਤੁਹਾਡਾ ਤੇ ਤੁਹਾਡੇ ਸਮਾਜ ਦਾ ਨੁਕਸਾਨ ਨਹੀਂ ਹੁੰਦਾ ਫਿਰ। ਤੇ ਇਸੇ ਕਰਕੇ ਜੋਗੀ ਜਿਹੜੇ ਆ ਪਰਿਵਾਰ ਛੱਡ ਕੇ ਜੰਗਲਾਂ 'ਚ ਜਾਂਦੇ ਸੀ, ਉਹ ਕਹਿੰਦੇ ਸੀ ਗ੍ਰਸਤ ਜਿਹੜਾ ਉਹ ਧਰਮ ਦੇ ਰਾਹ 'ਚ ਰੋੜਾ ਆ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਵੀ ਸਗਲ ਧਰਮ ਹੈ ਗ੍ਰਸਤ ਪ੍ਰਧਾਨ ਹੈ, ਗ੍ਰਸਤੀਓਂ ਮੈਂ ਤੂੰ ਬੜੋ ਗ੍ਰਸਤੀ। ਪਰਮਾਤਮਾ ਨੂੰ ਕਿਹਾ ਤੂੰ ਤੇ ਕਿੱਡਾ ਵੱਡਾ ਗ੍ਰਸਤੀ ਆ, ਅਸੀਂ ਕਿੱਦਾਂ ਨਹੀਂ ਗ੍ਰਸਤੀ ਹੋਵਾਂਗੇ, ਕਿਉਂਕਿ ਅਸੀਂ ਤੇਰੀ ਔਲਾਦ ਆ ਸਾਰੇ, ਏਕ ਪਿਤਾ ਏਕਸ ਕੇ ਹਮ ਬਾਰਕ, ਹੈ ਨਾ। ਸਾਰੀ ਦੁਨੀਆ ਕਹਿੰਦੀ ਵੀ ਇੱਕ ਪਿਤਾ ਦੀ ਅਸੀਂ ਔਲਾਦ ਆ, ਭਾਵੇਂ ਕਿਸੇ ਵੀ ਮਜ਼ਹਬ ਨਾਲ ਕੋਈ ਬੰਦਾ ਸੰਬੰਧ ਰੱਖਦਾ ਹੋਵੇ, ਉਹ ਇਹੋ ਕਹਿੰਦੇ ਆ ਵੀ ਉਹ ਇੱਕ ਮਾਲਕ ਹੈ, ਅਸੀਂ ਸਾਰੇ ਉਹਦੇ ਬੱਚੇ ਆ, ਤੇ ਬੱਚੇ ਗ੍ਰਸਤੀਆਂ ਦੇ ਹੁੰਦੇ ਆ।